ਉਹ ਵੇਖੋ ਸਾਹਮਣੇ ਇਹ ਘਰ ਹੀ ਆ। ਹਾਂ, ਉਹ ਵੇਖੋ ਅੱਠ ਅੱਠ ਪਾਣੀ ਵਗਣ ਦਿਆ ਫੁੱਟ ਤੇ ਵਿੱਚੋਂ ਘਰ ਢਹਿ ਗਏ ਆ।
ਉਹ ਤੇ ਨਾ
ਅਬ ਪਾਣੀ ਇੱਕ ਸਾਲ ਵਿੱਚੋਂ ਨਾਗਾ ਪੈਂਦਾ, ਦੂਜੇ ਸਾਲ ਆ ਜਾਂਦਾ, ਕਿਉਂਕਿ ਸਤਲੁਜ ਤੇ ਬਿਆਸ ਦੋਵੇਂ ਇਕੱਠੇ ਹੋ ਜਾਂਦੇ ਨੇ ਇੱਥੇ ਆ ਕੇ ਹਰੀਕੇ। ਵੀ ਉਹ ਜਦੋਂ ਪਿੱਛੇ ਪਹਾੜਾਂ 'ਚ ਮੀਂਹ ਪੈਣਾ, ਇੱਥੇ ਪਾਣੀ ਆਉਣਾ ਹੀ ਆਉਣਾ ਵਾ। ਵੀ ਇਹ ਤੇ ਵਿਚਾਰੇ ਤਗੜੇ ਆ, ਪਤਾ ਨਹੀਂ ਕਿਵੇਂ ਆਪਦੀ ਜ਼ਿੰਦਗੀ ਕੱਟੀ ਜਾਂਦੇ ਆ। ਪੈਸੇ ਪਵਾ ਦੂੰਗਾ, ਜਿਹੜੇ ਪਸ਼ੂ ਪਸ਼ੂ ਮਰੇ ਆ ਨਾ ਭੈਣਾਂ ਭਰਾਵਾਂ ਜਾਂ ਰੁੜ ਗਏ ਆ, ਉਹ ਮਾੜਾ ਜਿਹਾ ਨਾ ਲਿਖਾ ਦਿਓ, ਮੈਂ ਡੀਸੀ ਨੂੰ ਕਹਿ ਕੇ ਤੇ ਮੈਂ ਤੁਹਾਡਾ ਕਰਾ ਦੂੰ ਕੰਮ।
ਆ ਵੀਡੀਓ ਵਿਖਾ ਦੀ ਗਾਂ ਦੀ ਮਾੜੀ ਜੀ।
ਮੈਂ ਕਿਹਾ ਤੁਹਾਡੀ ਮਦਦ ਕਰਾਂ, ਕਿਸੇ ਗੱਲੋਂ ਘਬਰਾਉਣਾ ਤੁਸੀਂ, ਕੋਈ ਗੱਲ ਨਹੀਂ। ਥੱਲੇ ਆ ਤੁਸੀਂ ਵੇਖ ਸਕਦੇ ਕਿੱਡਾ ਪਾੜ ਪੈ ਗਿਆ ਵਾ। ਇਸ ਤਰ੍ਹਾਂ ਹੀ ਪਹਿਲਾਂ ਉੱਥੋਂ ਪਾੜ ਪਿਆ ਤੇ ਉਹ ਸਾਰੀ ਡਿੱਗ ਕੇ ਵਿੱਚ ਡਿੱਗ ਪਈ ਆ, ਤੇ ਆ ਹੁਣ ਲਾਸਟ ਤੱਕ ਹੀ ਸਾਰਾ ਪਾੜ ਪੈ ਗਿਆ ਥੱਲੇ।
ਹਾਂਜੀ ਸਰ।
JCB ਤੇ ਟਰਾਲੀਆਂ ਮੰਗਾ ਇੱਥੇ, ਜਿੱਥੇ ਪਿੱਛੇ ਬੰਨ ਤੇ ਢਲ ਗਏ ਉੱਥੇ ਤੋੜੇ ਬਾਬਾ, ਇੱਥੇ ਤੋੜੇ ਆ ਨਹੀਂਗੇ। ਸੰਗਤ ਵਾਧੂ ਆ, ਸੰਗਤ ਵਾਧੂ, ਤੋੜੇ ਆ ਨਹੀਂਗੇ, ਤੇ ਪਿੱਛੋਂ JCB ਨਾਲ ਲੋਡ ਕਰਕੇ ਤੇ ਮੰਗਾਈਏ ਤੋੜੇ ਛੇਤੀ।
ਘੁੱਲੇ ਵਾਲਾ।
ਆ ਛੇਤੀ ਮੰਗਾ ਲਾ, ਮਿੰਟ ਮਾਰ। ਬੰਦੇ ਇੱਥੋਂ 30 40 ਛੱਡੋ ਉੱਥੇ ਪਿੰਦੇ, ਬੰਦੇ 30 40 ਉੱਥੇ ਖੜ, ਓਨੇ ਚਿਰ ਨੂੰ JCB ਆ ਜਾਣੀ ਆ। ਚਲੋ ਚਲੋ ਚਲੋ, ਲਿਆ ਚੁੱਕ, ਰੱਖ ਮੋਢੇ ਤੇ। ਲਓ ਬਾਬਾ ਜੀ, ਲਿਆਓ ਚੁੱਕ ਕੇ, ਖਲੋ ਨਾ ਫਿਰ, ਤੋੜੇ ਲਿਆਓ ਚੁੱਕ ਕੇ ਮੇਰੇ ਭਰਾ। ਪਿੰਡ ਘੜੁੰਮ ਬਸਤੀ ਲਾਲ ਸਿੰਘ ਲਾਗੇ, ਉੱਥੇ ਸੰਗਤ ਦੀ ਸੇਵਾ ਕਰਦੇ ਪਏ ਹਾਂ। ਜਦੋਂ ਮੈਨੂੰ ਇਹਨਾਂ ਸਾਥੀਆਂ ਦਾ ਫੋਨ ਗਿਆ ਤੇ ਉਸੇ ਵੇਲੇ ਆ ਗਏ ਹਾਂ। ਨਾਲ ਸਾਰੇ ਪ੍ਰਸ਼ਾਸਨ ਨੂੰ ਫੋਨ ਕਰਕੇ ਸੱਦ ਲਿਆ, ਨਾਲ ਸਾਰੀ ਸੰਗਤ ਆ ਗਈ। ਇੱਕੇ ਦਮ ਹੀ ਲਗਭਗ 70 ਫੁੱਟ ਢਿੱਗ ਡਿੱਗ ਪਈ ਤੇ ਜਿਹੜੇ ਕਿ ਸੜਕ ਵੀ ਪੱਟਣੀ ਸ਼ੁਰੂ ਹੋ ਗਈ। ਜੇ ਨਾ ਸੰਗਤ ਪੈਂਦੀ ਤੇ ਮੈਨੂੰ ਉਮੀਦ ਆ 10 ਮਿੰਟਾਂ ਦੇ ਵਿੱਚ ਵਿੱਚ ਸਾਰਾ ਬੰਨ੍ਹ ਟੁੱਟ ਕੇ ਤੇ ਪਾਣੀ ਦੂਜੇ ਬੰਨੇ ਨਿਕਲ ਜਾਣਾ, ਬੜਾ ਵੱਡਾ ਨੁਕਸਾਨ ਹੋਣਾ ਹੈ। ਇਹ ਸੰਗਤ ਦਾ ਹੀ ਸਹਿਯੋਗ ਹੈ ਵੀ ਸੰਗਤ ਪੈ ਗਈ ਆ। ਤੁਸੀਂ ਵੇਖਣ ਦੇ ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਗਈ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ, JCB ਮਸ਼ੀਨਾਂ ਆ ਗਈਆਂ। ਤੇ ਜਿੱਥੇ ਸੰਗਤ ਹੋਵੇ, ਸੰਗਤ ਦੇ ਵਿੱਚ ਪ੍ਰਮਾਤਮਾ ਵਸ ਜਾਂਦਾ, ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ, ਤੇ ਉਦੋਂ ਸਾਰੇ ਕੰਮ ਜਿਹੜੇ ਉਹ ਠੀਕ ਹੋ ਜਾਂਦੇ ਆ। ਸਾਰਿਆਂ ਦੀਆਂ ਜਿਹੜੀਆਂ ਅਰਦਾਸਾਂ ਬੇਨਤੀਆਂ ਨੇ ਉਹ ਕਬੂਲ ਕਰੇ ਸੱਚੇ ਪਾਤਸ਼ਾਹ। ਹੁਣ ਜਿਹੜੀ ਬਰਸਾਤ ਆ ਇਹ ਰੁਕੇ ਤੇ ਮੌਸਮ ਜਿਹੜਾ ਮੁੜ ਦੀ ਤਰ੍ਹਾਂ ਸਹੀ ਹੋਵੇ, ਆ ਪਾਣੀ ਲੱਥੇ ਤੇ ਲੋਕਾਂ ਦੀਆਂ ਜ਼ਮੀਨਾਂ ਵੱਤਰ ਆਉਣ ਤੇ ਗਾਂਹ ਇਹਨਾਂ ਭੈਣਾਂ ਭਰਾਵਾਂ ਦੀਆਂ ਅਸੀਂ ਕਣਕਾਂ ਬਿਜਾਈਏ, ਇਹਨਾਂ ਭੈਣਾਂ ਭਰਾਵਾਂ ਦੀ ਬਾਂਹ ਫੜੀਏ।